ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਭਾਰਤ ਦੀ ਜੇਲ੍ਹ ਵਿੱਚ ਬੰਦ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਮਾਤਾ ਨਰਿੰਦਰ ਕੌਰ ਜੀ ਬਿਮਾਰ ਹਨ। ਜ਼ਿੰਦਗੀ ਦੇ ਆਖਰੀ ਪੜਾਅ ਤੇ ਅਚੇਤ ਅਵਸਥਾ ਵਿੱਚ ਇਸ ਆਖਰੀ ਘੜੀ ਵਿੱਚ ਮਾਂ ਨੂੰ ਮਿਲਣ ਲਈ ਜਥੇਦਾਰ ਹਵਾਰਾ ਦੀ ਪੇ-ਰੋਲ ਦੀ ਅਪੀਲ ਤੇ ਅਪੀਲ ਕੀਤੀ ਜਾ ਰਹੀ ਹੈ, ਲੇਕਿਨ ਸਰਕਾਰ ਵੱਲੋਂ ਦਰਖਾਸਤ ਮਨਜ਼ੂਰ ਨਹੀਂ ਕੀਤੀ ਜਾ ਰਹੀ ਅਤੇ ਨਾ ਹੀ ਕੋਈ ਉਮੀਦ ਜਾਪਦੀ ਹੈ। ਪੰਥ ਦੇ ਲੀਡਰ ਇੱਕ ਦੇ ਬਾਅਦ ਇੱਕ ਮਾਤਾ ਜੀ ਨੂੰ ਮਿਲਣ ਲਈ ਆ ਰਹੇ ਹਨ। ਸਾਰੇ ਹੀ ਸਰਕਾਰ ਨੂੰ ਅਪੀਲ ਕਰ ਰਹੇ ਹਨ, ਮਨੁੱਖੀ ਹੱਕਾਂ ਦਾ ਵਾਸਤਾ ਪਾ ਰਹੇ ਹਨ, ਇਹ ਮਿਹਣਾ ਵੀ ਦੇ ਰਹੇ ਹਨ ਕਿ ਜੋ ਸਰਕਾਰ ਬਲਾਤਕਾਰੀ ਅਤੇ ਕਾਤਲ ਘਿਰਣਤ ਅਪਰਾਧੀ ਰਾਮ ਰਹੀਮ ਨੂੰ ਹਰ ਆਏ ਦਿਨ ਪੇਰੋਲ ਦੇ ਰਹੀ ਹੈ, ਜਨਮ ਦਿਨ ਮਨਾਉਣ ਤੱਕ ਲਈ ਪੇਰੋਲ ਤੇ ਛੱਡ ਦਿੰਦੀ ਹੈ, ਉਹੀ ਸਰਕਾਰ ਆਖਰੀ ਸਾਹਾਂ ਤੇ ਪੁੱਤਰ ਨੂੰ ਉਡੀਕਦੀ ਮਾਂ ਨੂੰ ਮਿਲਣ ਲਈ ਜਥੇਦਾਰ ਹਵਾਰਾ ਨੂੰ ਛੁੱਟੀ ਕਿਉਂ ਨਹੀਂ ਦੇ ਰਹੀ? ਲੇਕਿਨ ਸਰਕਾਰ ਤੇ ਇਸ ਦਾ ਕੋਈ ਅਸਰ ਨਹੀਂ ਹੋਇਆ ਜਾਪਦਾ। ਇਹ ਕੋਈ ਲੁਕੀ ਛਿਪੀ ਗੱਲ ਨਹੀਂ ਰਹੀ ਕਿ ਭਾਰਤੀ ਤੰਤਰ ਗੁਰੂ ਨਾਨਕ ਦੇ ਫਲਸਫੇ ਤੇ ਪਹਿਰਾ ਦੇਣ ਵਾਲਿਆਂ, ਖਾਸ ਤੌਰ ਤੇ ਜੋ ਸਿੱਖਾਂ ਦੀ ਵੱਖਰੀ ਹਸਤੀ ਨੂੰ ਬਰਕਰਾਰ ਰੱਖਣ ਦੀ ਗੱਲ ਕਰਦੇ ਹਨ ਅਤੇ ਝੂਠ ਅਤੇ ਅਨਿਆਂ ਦੇ ਖਿਲਾਫ ਆਵਾਜ਼ ਉਠਾਉਂਦੇ ਹਨ, ਉਹਨਾਂ ਨੂੰ ਦੁਸ਼ਮਣ ਸਮਝਦਾ ਹੈ। ਉਹ ਦਹਾਕਿਆਂ ਤੋਂ ਜੇਲ੍ਹਾਂ ਵਿੱਚ ਬੈਠੇ ਜੁਝਾਰੂ ਸਿੰਘਾਂ ਦੇ ਸਿਦਕ ਤੋਂ ਵੀ ਪਰੇਸ਼ਾਨ ਹੈ ਕਿ ਉਹ ਮੁਆਫੀ ਕਿਉਂ ਨਹੀਂ ਮੰਗ ਰਹੇ। ਇਸੇ ਕਰਕੇ ਮਾਨਸਿਕ ਤਸ਼ੱਦਦ ਕੀਤਾ ਜਾ ਰਿਹਾ ਹੈ। ਇਸੇ ਕਰਕੇ ਅਵਤਾਰ ਸਿੰਘ ਖੰਡੇ ਦੀ ਮਾਂ ਨੂੰ ਉਸਦੇ ਅੰਤਿਮ ਦਰਸ਼ਨ ਨਹੀਂ ਕਰਨ ਦਿੱਤੇ ਗਏ, ਜਾਂ ਹੁਣ ਭਾਈ ਹਵਾਰਾ ਨੂੰ ਵੀ ਆਪਣੀ ਮਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਮਾਨਸਿਕਤਾ ਇਹੀ ਹੈ ਕਿ ਜੇਲ੍ਹਾਂ ਵਿੱਚ ਬੰਦ ਸਿੰਘਾਂ ਨੂੰ ਵੀ ਮਾਨਸਿਕ ਪੀੜਾ ਦੇਣ ਵਾਲੇ ਹਰ ਮੌਕੇ ਨੂੰ ਆਪਣੀ ਤਾਕਤ ਦੇ ਪ੍ਰਦਰਸ਼ਨ ਲਈ ਵਰਤਿਆ ਜਾਵੇ। ਉਹ ਇਹ ਭੁੱਲ ਜਾਂਦੇ ਹਨ ਕਿ ਤਸ਼ੱਦਦ ਕਰਕੇ ਜੇ ਸਿੰਘਾਂ ਨੂੰ ਗੋਡਿਆਂ ਭਾਰ ਲਿਆਇਆ ਜਾ ਸਕਦਾ ਤਾਂ ਹੁਣ ਤੱਕ ਮੁਗਲਾਂ ਨੇ ਹੀ ਰਾਜ ਕਰੀ ਜਾਣਾ ਸੀ। ਉਹ ਭੁੱਲ ਜਾਂਦੇ ਹਨ ਕਿ ਜੰਗ ਦੇ ਮੈਦਾਨ ਵਿੱਚ ਵੀ ਦੁਸ਼ਮਣ ਨੂੰ ਪਾਣੀ ਪਿਆਉਣ ਅਤੇ ਮੱਲਮ ਪੱਟੀ ਕਰਨ ਵਾਲੀ ਕੌਮ ਐਨੀ ਕਮਜ਼ੋਰ ਨਹੀਂ ਹੈ ਕਿ ਵੈਰ ਕਮਾਉਣ ਵਾਲਿਆਂ ਨੂੰ ਨਹੀਂ ਪਛਾਣਦੀ। ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਈ। ਉੱਨੀ ਸੌ ਚੁਰਾਸੀ ਵਿੱਚ ਬੈਰਕਾਂ ਛੱਡਣ ਵਾਲੇ ਧਰਮੀ ਫੌਜੀਆਂ ਨਾਲ ਕੀ ਸਲੂਕ ਕੀਤਾ ਗਿਆ, ਸਭ ਨੂੰ ਪਤਾ ਹੈ। ਉਮੀਦ ਵੀ ਨਹੀਂ ਕੀਤੀ ਸੀ ਜਾ ਸਕਦੀ। ਲੇਕਿਨ ਇਸੇ ਦਾ ਦੂਜਾ ਪਹਿਲੂ ਦੇਖਦੇ ਹਾਂ ਤਾਂ ਸਮਝ ਆਉਂਦਾ ਹੈ ਕਿ ਇਹ ਹਕੂਮਤ ਕਿਸ ਦੀ ਹੈ ਅਤੇ ਕਿਸ ਦੇ ਲਈ ਹੈ। ਮਹਾਰਾਸ਼ਟਰਾ ਮਾਲੇਗਾਂਵ ਬੰਬ ਕਾਂਡ ਕੇਸ ਦਾ ਜੋ ਅੰਤ ਹੋਇਆ ਹੈ, ਜਿਸ ਤਰ੍ਹਾਂ ਐਮਪੀ ਪ੍ਰਗਿਆ ਠਾਕੁਰ ਅਤੇ ਫੌਜ ਦੇ ਲੈਫਟੀਨੈਂਟ ਕਰਨਲ ਸ਼੍ਰੀਕਾਂਤ ਪੁਰੋਹਿਤ ਨੂੰ ਬਰੀ ਕੀਤਾ ਗਿਆ, ਇਹ ਭਾਰਤੀ ਨਿਆਂ ਵਿਵਸਥਾ ਅਤੇ ਸੱਤਾ ਸੋਚ ਦੇ ਗੱਠਜੋੜ ਦਾ ਪੁਖਤਾ ਸਬੂਤ ਹੈ, ਜਿੱਥੇ ਘੱਟ ਗਿਣਤੀਆਂ ਲਈ ਕਾਨੂੰਨ ਹੋਰ ਹਨ, ਬਹੁਗਿਣਤੀਆਂ ਲਈ ਹੋਰ।
ਕਰਨਲ ਪੁਰੋਹਿਤ, ਜਿਨ੍ਹਾਂ ਤੇ ਆਰੋਪ ਸੀ ਕਿ ਉਹਨਾਂ ਫੌਜੀ ਤਹਿਖਾਨੇ ਤੋਂ ਵਿਸਫੋਟਕ ਚੋਰੀ ਕਰਕੇ ਉਸ ਦੀ ਦੁਰਵਰਤੋਂ ਮਾਲੇਗਾਂਵ ਆਤੰਕੀ ਬੰਬ ਧਮਾਕੇ ਵਿੱਚ ਕੀਤੀ, ਜਿਸ ਨਾਲ ਛੇ ਨਿਰਦੋਸ਼ ਲੋਕ ਮਾਰੇ ਗਏ ਅਤੇ ਸੌ ਦੇ ਕਰੀਬ ਜ਼ਖਮੀ ਹੋ ਗਏ ਸਨ। ਉਸ ਕਰਨਲ ਨੇ ਅਭਿਨਵ ਭਾਰਤ ਨਾਂ ਦੇ ਹਿੰਦੂ ਅੱਤਵਾਦੀ ਸੰਗਠਨ ਲਈ ਫੰਡ ਇਕੱਠੇ ਕੀਤੇ ਅਤੇ ਸਾਜ਼ਿਸ਼ੀ ਮੀਟਿੰਗਾਂ ਕਰਵਾਈਆਂ। ਜਾਂਚ ਦੌਰਾਨ ਕਰਨਲ ਪੁਰੋਹਿਤ ਨੇ ਮੰਨਿਆ ਵੀ ਕਿ ਉਹ ਫੌਜੀ ਇੰਟੈਲੀਜੈਂਸ ਦੇ ਹੁਕਮਾਂ ਅਧੀਨ ਟੈਰਰ ਗਰੁੱਪਾਂ ਵਿੱਚ ਘੁਸਪੈਠ ਕਰਦੇ ਸਨ ਅਤੇ ਇਹ ਸਭ ਉਹਨਾਂ ਦੀ ਅਧਿਕਾਰਤ ਕਾਰਵਾਈ ਸੀ। ਇਸ ਦੇ ਬਾਵਜੂਦ ਐਨ ਆਈ ਏ ਦੀ ਸਪੈਸ਼ਲ ਕੋਰਟ ਨੇ ਉਹਨਾਂ ਨੂੰ ਤਹਿਕੀਕ ਵਿੱਚ ਗਲਤੀਆਂ ਅਤੇ ਅਸੰਗਤੀਆਂ ਦਾ ਬਹਾਨਾ ਬਣਾ ਕੇ ਬਰੀ ਕਰ ਦਿੱਤਾ। ਬਰੀ ਹੋਣ ਦੇ ਨਾਲ ਹੀ ਫੌਜ ਨੇ ਉਹਨਾਂ ਨੂੰ ਵਾਪਸ ਫੌਜ ਵਿੱਚ ਵੀ ਲੈ ਲਿਆ ਹੈ, ਰੈਂਕ ਵੀ ਵਧਾ ਕੇ ਹੋਰ ਵੱਡਾ ਅਫਸਰ ਬਣਾ ਕੇ।